Punjabi Whiteboard ਪੇਸ਼ ਕਰਦੇ ਹਨ।
ਸਤਿ ਸ੍ਰੀ ਅਕਾਲ ਜੀ। ਪੇਸ਼ ਹੈ ਬਾਲ ਕਹਾਣੀ ਮਿੱਤਰ ਦੀ ਪਰਖ।
ਗੋਲੂ ਅਤੇ ਮੋਲੂ ਪੱਕੇ ਦੋਸਤ ਸਨ। ਗੋਲੂ ਜਿੱਥੇ ਦੁਬਲਾ ਪਤਲਾ ਸੀ, ਉੱਥੇ ਹੀ ਮੋਲੂ ਮੋਟਾ ਤੇ ਗੋਲ ਮਟੋਲ। ਦੋਨੋਂ ਇੱਕ ਦੂਜੇ ਤੇ ਜਾਨ ਦੇਣ ਦਾ ਦਮ ਭਰਦੇ ਸਨ, ਪਰ ਉਹਨਾਂ ਦੀ ਜੋੜੀ ਦੇਖ ਕੇ ਲੋਕਾਂ ਦਾ ਹਾਸਾ ਛੁੱਟ ਜਾਂਦਾ ਸੀ। ਇੱਕ ਵਾਰ ਉਹਨਾਂ ਨੂੰ ਕਿਸੇ ਦੂਸਰੇ ਪਿੰਡ ਵਿੱਚ ਰਹਿਣ ਵਾਲੇ ਮਿੱਤਰ ਦਾ ਸੱਦਾ ਮਿਲਿਆ। ਉਹਨਾਂ ਦੇ ਮਿੱਤਰ ਦਾ ਪਿੰਡ ਜ਼ਿਆਦਾ ਦੂਰ ਤਾਂ ਨਹੀਂ ਸੀ, ਪਰ ਉੱਥੇ ਤੱਕ ਜਾਣ ਲਈ ਸੰਘਣੇ ਜੰਗਲ ਵਿੱਚੋਂ ਹੋ ਕੇ ਗੁਜ਼ਰਨਾ ਪੈਂਦਾ ਸੀ ਅਤੇ ਉਹ ਜੰਗਲ ਵਿੱਚ ਜੰਗਲੀ ਜਾਨਵਰਾਂ ਦੀ ਭਰਮਾਰ ਸੀ। ਦੋਵੇਂ ਚੱਲ ਪਏ। ਜਦੋਂ ਉਹ ਜੰਗਲ ਵਿੱਚੋਂ ਹੀ ਹੋ ਕੇ ਗੁਜ਼ਰ ਰਹੇ ਸਨ ਤਾਂ ਉਹਨਾਂ ਨੂੰ ਸਾਹਮਣਿਓਂ ਇੱਕ ਰਿੱਛ ਆਉਂਦਾ ਦਿਖਿਆ। ਉਸ ਨੂੰ ਦੇਖ ਕੇ ਦੋਨੋਂ ਡਰ ਦੇ ਮਾਰੇ ਥਰ-ਥਰ ਕੰਬਣ ਲੱਗ ਪਏ। ਉਸ ਵੇਲੇ ਦੁਬਲਾ ਪਤਲਾ ਗੋਲੂ ਤੇਜ਼ੀ ਨਾਲ ਦੌੜ ਕੇ ਇੱਕ ਰੁੱਖ ਤੇ ਜਾ ਚੜ੍ਹਿਆ, ਪਰ ਮੋਟਾ ਹੋਣ ਕਰਕੇ ਮੋਲੂ ਐਨੀ ਤੇਜ਼ੀ ਨਾਲ ਨਹੀਂ ਦੌੜ ਸਕਦਾ ਸੀ। ਫਿਰ ਵੀ ਮੋਲੂ ਨੇ ਹੌਸਲਾ ਨਹੀਂ ਛੱਡਿਆ। ਉਸਨੇ ਸੁਣਿਆ ਸੀ ਕਿ ਰਿੱਛ ਮਰੇ ਸਰੀਰ ਨੂੰ ਨਹੀਂ ਖਾਂਦੇ। ਉਹ ਤੁਰੰਤ ਜ਼ਮੀਨ ਤੇ ਲੇਟ ਗਿਆ ਤੇ ਸਾਹ ਰੋਕ ਲਏ। ਰਿੱਛ ਮੋਲੂ ਦੇ ਕੋਲ ਆਇਆ, ਉਸਦੇ ਚਿਹਰੇ ਅਤੇ ਸਰੀਰ ਨੂੰ ਸੁੰਘਿਆ ਅਤੇ ਅੱਗੇ ਵਧ ਗਿਆ। ਜਦ ਰਿੱਛ ਦੂਰ ਨਿਕਲ ਗਿਆ ਤਾਂ ਗੋਲੂ ਰੁੱਖ ਤੋਂ ਉਤਰ ਕੇ ਮੋਲੂ ਦੇ ਕੋਲ ਆਇਆ ਤੇ ਬੋਲਿਆ, "ਮਿੱਤਰ, ਮੈਨੂੰ ਦੇਖ ਕੇ ਰਿੱਛ ਤੈਨੂੰ ਕੁਝ ਕਹਿ ਰਿਹਾ ਸੀ, ਕੀ ਕਿਹਾ ਉਸਨੇ?" ਮੋਲੂ ਨੇ ਗੁੱਸੇ ਵਿੱਚ ਭਰ ਕੇ ਜਵਾਬ ਦਿੱਤਾ, "ਮੈਨੂੰ ਮਿੱਤਰ ਕਹਿ ਕੇ ਨਾ ਬੁਲਾਓ। ਰਿੱਛ ਨੇ ਮੈਨੂੰ ਕਿਹਾ ਕਿ ਗੋਲੂ ਤੇ ਵਿਸ਼ਵਾਸ ਨਾ ਕਰਨਾ, ਉਹ ਤੁਹਾਡਾ ਮਿੱਤਰ ਨਹੀਂ ਹੈ।" ਸੁਣ ਕੇ ਗੋਲੂ ਸ਼ਰਮਿੰਦਾ ਹੋ ਗਿਆ। ਉਸ ਨੂੰ ਮਹਿਸੂਸ ਹੋ ਗਿਆ ਕਿ ਉਸ ਕੋਲੋਂ ਵੱਡੀ ਗਲਤੀ ਹੋ ਗਈ ਹੈ। ਉਹਨਾਂ ਦੀ ਮਿੱਤਰਤਾ ਹਮੇਸ਼ਾ ਲਈ ਖਤਮ ਹੋ ਗਈ।
ਸੋ ਇਹ ਤਾਂ ਸੀ ਬੱਚਿਓ ਕਹਾਣੀ ਮਿੱਤਰ ਦੀ ਪਰਖ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿਹੜੇ ਦੋਸਤ ਨੇ, ਮਿੱਤਰ ਨੇ, ਉਹ ਸੋਚ ਸਮਝ ਕੇ ਬਣਾਉਣੇ ਚਾਹੀਦੇ ਹਨ। ਸੱਚਾ ਮਿੱਤਰ ਉਹ ਹੈ ਜੋ ਮੁਸੀਬਤ ਵਿੱਚ ਕੰਮ ਆਵੇ। ਸਵਾਰਥੀ ਤੇ ਧੋਖੇਬਾਜ਼ ਮਿੱਤਰਾਂ ਤੋਂ ਸਾਨੂੰ ਦੂਰ ਹੀ ਰਹਿਣਾ ਚਾਹੀਦਾ ਹੈ।
ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਅਤੇ ਉਹਨਾਂ ਦੇ ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ, ਲੋਕਾਂ ਦਾ ਹਾਸਾ ਕਿਉਂ ਨਿਕਲ ਜਾਂਦਾ ਸੀ? ਇਸ ਦਾ ਉੱਤਰ ਹੈ, ਗੋਲੂ ਅਤੇ ਮੋਲੂ ਦੀ ਜੋੜੀ ਦੇਖ ਕੇ ਲੋਕਾਂ ਦਾ ਹਾਸਾ ਨਿਕਲ ਜਾਂਦਾ ਸੀ। ਇੱਕ ਪਾਸੇ ਗੋਲੂ ਜਿੱਥੇ ਪਤਲਾ ਸੀ, ਉੱਥੇ ਮੋਲੂ ਬਹੁਤ ਮੋਟਾ ਸੀ। ਪ੍ਰਸ਼ਨ, ਦੋਨੋਂ ਦੋਸਤ ਕੰਬਣ ਕਿਉਂ ਲੱਗ ਪਏ? ਉੱਤਰ, ਜਦੋਂ ਉਹਨਾਂ ਨੇ ਸਾਹਮਣੇ ਆਉਂਦਾ ਇੱਕ ਰਿੱਛ ਦੇਖਿਆ ਤਾਂ ਦੋਨੋਂ ਦੋਸਤ ਕੰਬਣ ਲੱਗ ਪਏ। ਅਗਲਾ ਪ੍ਰਸ਼ਨ ਹੈ, ਰਿੱਛ ਕਿਸ ਨੂੰ ਨਹੀਂ ਖਾਂਦੇ? ਇਸ ਦਾ ਉੱਤਰ ਹੈ, ਰਿੱਛ ਮਰੇ ਹੋਏ ਸਰੀਰ ਨੂੰ ਨਹੀਂ ਖਾਂਦੇ। ਪ੍ਰਸ਼ਨ, ਰਿੱਛ ਨੇ ਮੋਲੂ ਨੂੰ ਕੀ ਕਿਹਾ? ਇਸ ਦਾ ਉੱਤਰ ਹੈ, ਰਿੱਛ ਨੇ ਕਿਹਾ ਕਿ ਗੋਲੂ ਤੇਰਾ ਸੱਚਾ ਮਿੱਤਰ ਨਹੀਂ ਹੈ, ਉਸ ਤੇ ਵਿਸ਼ਵਾਸ ਨਾ ਕਰਨਾ। ਪ੍ਰਸ਼ਨ, ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਮੁਸੀਬਤ ਵੇਲੇ ਜੋ ਕੰਮ ਆਵੇ ਉਹੀ ਸੱਚਾ ਮਿੱਤਰ ਹੁੰਦਾ ਹੈ। ਇਸ ਕਹਾਣੀ ਦੇ ਵਿੱਚ ਆਏ ਖਾਲੀ ਸਥਾਨ ਇਸ ਪ੍ਰਕਾਰ ਹਨ। ਪਹਿਲਾ, ਗੋਲੂ ਅਤੇ ਮੋਲੂ ਪੱਕੇ ਡੈਸ਼ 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 ਸਨ, ਤਾਂ ਇਸ ਦੇ ਵਿੱਚ ਆਵੇਗਾ ਦੋਸਤ। ਗੋਲੂ ਅਤੇ ਮੋਲੂ ਪੱਕੇ ਦੋਸਤ ਸਨ। ਡੈਸ਼ ਜਿੱਥੇ ਦੁਬਲਾ ਪਤਲਾ ਸੀ, ਉੱਥੇ ਮੋਲੂ ਮੋਟਾ ਸੀ, ਤਾਂ ਇਸ ਦੇ ਵਿੱਚ ਆਏਗਾ ਗੋਲੂ। ਤੀਸਰਾ ਹੈ, ਉਹਨਾਂ ਦੇ ਮਿੱਤਰ ਦਾ ਡੈਸ਼ ਜ਼ਿਆਦਾ ਦੂਰ ਨਹੀਂ ਸੀ, ਤਾਂ ਇਸ ਦੇ ਵਿੱਚ ਆਏਗਾ ਘਰ। ਉਹਨਾਂ ਦੇ ਮਿੱਤਰ ਦਾ ਘਰ ਜ਼ਿਆਦਾ ਦੂਰ ਨਹੀਂ ਸੀ। ਅਗਲੀ ਖਾਲੀ ਥਾਂ, ਉਸ ਨੂੰ ਦੇਖ ਕੇ ਦੋਨੋਂ ਡਰ ਦੇ ਮਾਰੇ ਥਰ ਥਰ ਡੈਸ਼ ਡੈਸ਼ ਲੱਗ ਪਏ, ਤਾਂ ਇਸ ਦੇ ਵਿੱਚ ਆਏਗਾ ਕੰਬਣ, ਯਾਨੀ ਕਿ ਰਿੱਛ ਨੂੰ ਦੇਖ ਕੇ ਦੋਨੋਂ ਦੋਸਤ ਕੰਬਣ ਲੱਗ ਪਏ। ਪੰਜਵਾਂ ਤੇ ਆਖਰੀ ਖਾਲੀ ਸਥਾਨ ਹੈ, ਸੱਚਾ ਮਿੱਤਰ ਉਹ ਹੈ ਜੋ ਡੈਸ਼ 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 ਵਿੱਚ ਕੰਮ ਆਵੇ, ਤਾਂ ਇਸ ਦੇ ਵਿੱਚ ਆਏਗਾ ਮੁਸੀਬਤ। ਸੱਚਾ ਮਿੱਤਰ ਉਹ ਹੈ ਜੋ ਮੁਸੀਬਤ ਦੇ ਵਿੱਚ ਕੰਮ ਆਵੇ।
Thanks for watching. Please like and share. Also subscribe channel Punjabi Whiteboard.